आओ सभी आतंकवादी बलवंत सिंह राजोआना की फांसी की मांग करे, फांसी की मांग करे। हो जाओ सभी भारतवासी एक। और इस आतंकवादी ने हमारे जो मुख्यमंत्री थे सरदार बब्बर शेर, कहूंगा बब्बर शेर, शहीद सरदार बेअंत सिंह जी का कत्ल किया था। और आओ हम सभी पंजाब के वासी, सभी भारतवासी एक होकर हम मांग करें कि बलवंत सिंह राजोआना आतंकी को फांसी हो, फांसी हो, फांसी हो।
ਦਾਸ ਗੁਰਸਿਮਰਨ ਸਿੰਘ ਮਾਨ, International Anti Khalistani Terror Front ਦਾ ਪ੍ਰਧਾਨ ਹੋਣ ਦੇ ਨਾਤੇ, ਮੇਰੇ ਨਾਲ ਸੰਚੀ ਮਲਹੋਤਰਾ ਜੀ, ਜਿਹੜੇ ਮਹਾਸਚਿਵ ਨੇ ਨੈਸ਼ਨਲ। ਉਸ ਤੋਂ ਬਾਅਦ ਵਿਨੈ ਕਪੂਰ ਜੀ, ਕਮਲ ਭਾਰਦਵਾਜ ਜੀ ਜਲੰਧਰ ਤੋਂ ਆਏ ਨੇ। ਇਹ ਵੀ ਬੜੇ ਬਹੁਤ ਮਿਹਨਤ ਕਰਦੇ ਨੇ ਸਨਾਤਨ ਲਈ, ਸ਼ਿਵ ਸੈਨਾ ਦੇ ਆਗੂ ਨੇ ਇਹ। ਉਸ ਤੋਂ ਬਾਅਦ ਅਸੀਂ ਅੱਜ ਗੁਰਪਤਵੰਤ ਪੰਨੂ, ਸ਼ਹਿਜ਼ਾਦ ਭੱਟੀ, ਅੰਮ੍ਰਿਤਪਾਲ ਮਹਿਰੋਂ ਦਾ ਪੁਤਲਾ ਫੂਕ ਰਹੇ ਹਾਂ। ਇਸ ਕਰਕੇ ਫੂਕ ਰਹੇ ਹਾਂ, ਇਹ ਗੁਰਪਤਵੰਤ ਪੰਨੂ ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਧਮਕੀਆਂ ਦੇ ਰਿਹਾ। ਫਿਰ ਸਾਡੇ ਅਯੁੱਧਿਆ ਵਿੱਚ ਕਹਿ ਰਿਹਾ, ਦੀਪਮਾਲਾ ਨਹੀਂ ਹੋਣ ਦਊਂਗਾ ਮੈਂ ਦੀਵਾਲੀ ਨੂੰ। ਉਸ ਤੋਂ ਬਾਅਦ ਇਹ ਪ੍ਰਵਾਸੀਆਂ ਨੂੰ ਕਹਿੰਦਾ, ਅਠਾਰਾਂ ਅਕਤੂਬਰ ਤੱਕ ਪ੍ਰਵਾਸੀ ਛੱਡ ਜਾਣ ਪੰਜਾਬ। ਮੈਂ ਇਹ ਇਸ ਇਸ ਅੱਤਵਾਦੀ ਨੂੰ ਪੁੱਛਣਾ ਚਾਹੁੰਦਾ, ਤੂੰ ਆਪ ਤਾਂ ਉੱਥੇ ਬੈਠਾ ਵਾਂ ਅਮਰੀਕਾ ਵਿੱਚ, ਪਹਿਲਾਂ ਇੱਥੇ ਆ ਕੇ ਗੱਲ ਕਰ, ਕਿਉਂਕਿ ਭਾਰਤ ਸਰਕਾਰ ਨੇ ਕਿ ਇਹਨੂੰ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ ਅਤੇ ਐਨਆਈਏ ਨੇ ਇਹਦੇ ਕੱਲ ਪਰਚਾ ਦਰਜ ਕੀਤਾ ਇਹਦੇ ਤੇ। ਮੈਂ ਅਸੀਂ ਲੋਕ ਸਾਰੇ ਸਨਾਤਨ ਪ੍ਰੇਮੀ ਆ। ਅਯੁੱਧਿਆ ਵਿੱਚ ਹਮੇਸ਼ਾ ਰੋਸ਼ਨੀ ਹੋਊਗੀ, ਦੀਵਾਲੀ ਵਾਲੇ ਦਿਨ ਵੱਧ ਤੋਂ ਵੱਧ ਹੋਊਗੀ, ਇਹਨੂੰ ਮੂੰਹ ਤੋਂ ਚਪੇੜ ਵੱਜੂਗੀ, ਅਯੁੱਧਿਆ ਅਸੀਂ ਖੁਦ ਜਾਵਾਂਗੇ। ਉਸ ਤੋਂ ਬਾਅਦ ਸਾਡੇ ਜਿਹੜੇ ਸਨਾਤਨ ਪ੍ਰੇਮੀ ਹੈ, ਮਜ਼ਦੂਰ ਭਰਾ ਨੇ ਸਾਡੇ, ਮਜ਼ਦੂਰ ਭਰਾ ਵੀ ਨੇ, ਠੇਕੇਦਾਰ ਵੀ ਨੇ, ਵਪਾਰੀ ਵੀ ਨੇ, ਜਿਹੜੇ ਯੂਪੀ, ਬਿਹਾਰ, ਮੱਧ ਪ੍ਰਦੇਸ਼ ਲੋਕਾਂ ਤੋਂ ਵਿਚਾਰੇ ਸਾਡੇ ਭਰਾ ਇੱਥੇ ਆਏ ਹੋਏ ਨੇ ਆਪਣੇ, ਅਸੀਂ ਇਹਨਾਂ ਦਾ ਹਮੇਸ਼ਾ ਖੜੇ ਆ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਅਸੀਂ ਪੱਤਰ ਵੀ ਲਿਖਾਂਗੇ ਬਈ ਜਿਹੜਾ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸਾਡੀ ਸਨਾਤਨ ਪ੍ਰੇਮੀ ਨੇ, ਮਜ਼ਦੂਰ ਵਰਗ, ਇਹ ਪ੍ਰਵਾਸੀ ਨਹੀਂ, ਇਹ ਸਾਡੇ ਹਿੰਦੁਸਤਾਨੀ ਨੇ, ਇਹ ਸਾਡੇ ਅੰਗ ਨੇ ਪੰਜਾਬ ਦਾ। ਵੀ ਜਿਹੜਾ ਵੀ ਇਹਨਾਂ ਦੇ ਖਿਲਾਫ ਪਿੰਡਾਂ ਵਿੱਚ ਕੱਲ ਕੂਮ ਕਲਾਂ ਵਿੱਚ ਮਤਾ ਪਾਇਆ ਗਿਆ ਵੀ ਇਹਨਾਂ ਨੂੰ ਅਸੀਂ ਰਹਿਣ ਨਹੀਂ ਦੇਵਾਂਗੇ। ਮੈਂ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਜਿਹੜੇ ਇਹ ਲੋਕ ਸਾਡੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾ ਰਹੇ ਨੇ। ਪ੍ਰਵਾਸੀ ਨਹੀਂ, ਹਿੰਦੁਸਤਾਨੀ ਕਹੂੰਗਾ ਮੈਂ, ਕਿਉਂਕਿ ਅਸੀਂ ਅਗਰ ਇਹ ਫੈਕਟਰੀ ਅਗਰ ਇਹ ਫੈਕਟਰੀਆਂ ਸਾਡੇ ਛੱਡ ਕੇ ਚਲੇ ਗਏ ਤਾਂ ਇੱਥੇ ਕੋਈ ਪੰਜਾਬ ਵਿੱਚ ਲੱਭਣਾ ਨਹੀਂ।
ਅੱਛਾ ਮਾਨ ਸਾਹਿਬ, ਮਾਨ ਸਾਹਿਬ,
ਇੱਕ ਗੱਲ ਮੈਂ ਹੋਰ ਕਹੂੰਗਾ ਤੁਹਾਨੂੰ, ਰੇਲਵੇ ਸਟੇਸ਼ਨ ਤੋਂ ਸਾਡੇ ਕਿਸਾਨ ਭਰਾ ਜਦੋਂ ਇਹ ਆਉਂਦੇ ਨੇ ਬਾਹਰੋਂ ਯੂਪੀ ਤੋਂ, ਨੂੰ ਫਸਲ ਕੱਟਣ ਦੀ ਲੋੜ ਹੁੰਦੀ ਆ, ਉਦੋਂ ਇਹ ਜਵਾਈਆਂ ਵਾਂਗੂ ਲੈ ਕੇ ਆਉਂਦੇ ਨੇ ਇਹ ਵੀ ਆਓ ਜੀ, ਫੁੱਲ ਉਹਨੂੰ ਫੁੱਲ ਮਾਲਾ ਪਾ ਕੇ ਆ ਕੇ ਬੜੇ ਸ਼ਰਧਾ ਨਾਲ ਲੈ ਕੇ ਆਉਂਦੇ ਆ। ਫਿਰ ਉਹਨੂੰ ਕੌਣ ਕੱਟੂਗਾ ਇੱਥੇ? ਪੰਜਾਬੀ ਤਾਂ ਰਹਿਣਾ ਨਹੀਂ ਇੱਥੇ, ਪੰਜਾਬੀ ਸਾਰੇ ਕੈਨੇਡਾ ਅਮਰੀਕਾ ਜਾ ਰਹੇ ਆ।
ਅੱਛਾ ਅੱਛਾ ਹੁਣ ਤੁਸੀਂ ਚਿੱਠੀ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਵੀ ਧਮਕੀਆਂ ਆ ਰਹੀਆਂ ਨੇ, ਆ ਜਿਹੜਾ ਪੰਜਾਬ ਨੂੰ ਤੋੜਨ ਦਾ ਯਤਨ ਕਰ ਰਹੇ ਆ, ਉਹਨੂੰ ਲੈ ਕੇ ਕੀ ਹੁਣ ਤੁਸੀਂ ਚਿੱਠੀ ਕਿਹਨੂੰ?
ਮੈਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਅਤੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੂੰਗਾ ਬਈ ਜਿਹੜਾ ਵੀ ਤੋੜਨ ਦੀ ਕੋਸ਼ਿਸ਼ ਕਰੂਗਾ ਸਨਾਤਨ ਪ੍ਰੇਮੀਆਂ ਨੂੰ, ਮਜ਼ਦੂਰਾਂ ਨੂੰ ਭਜਾਉਣ ਦੀ ਗੱਲ ਕਰੂਗਾ, ਉਹਦੇ ਦੇਸ਼ ਧਰੋਹ ਦਾ ਅੰਮ੍ਰਿਤਪਾਲ ਵਾਂਗੂ ਡਿਬਰੂਗੜ੍ਹ ਭੇਜ ਦੋ ਉਹਨਾਂ ਨੂੰ, ਕਿਉਂਕਿ ਇੱਥੇ ਨਹੀਂ ਰੱਖਣੇ ਇਹ ਲੋਕ। ਇਹ ਇਹ ਮੁੱਠੀ ਭਰ ਲੋਕ ਨੇ, ਪੰਜਾਬ ਨੂੰ ਤੋੜਨ ਦੀਆਂ ਗੱਲਾਂ ਬੰਦ ਕਰਦੇ ਪਏ ਨੇ।
ਚਲਾਨ ਪੇਸ਼ ਹੋਇਆ ਸੀਗਾ।
ਅੱਛਾ ਜੀ।
ਤੇ ਸਾਨੂੰ ਤਾਂ ਹੁਣ ਤੱਕ ਵੀ, ਅਸੀਂ ਤਾਂ ਖਾਰਾ ਸਾਹਿਬ ਕੋਲੇ, ਅਸੀਂ ਸਾਡੇ ਵਕੀਲ ਸੀਗੇ, ਇਹਨਾਂ ਕੋਲੇ ਆਏ ਸੀ ਹੁਣ ਵੀ।
ਅੱਛਾ ਜੀ।
ਤੇ ਹੁਣ ਤਾਂ ਸਾਡੇ ਆਉਣ ਤੋਂ ਪਹਿਲਾਂ ਅਸੀਂ ਮਸਾਂ ਹੀ ਪਹੁੰਚੇ ਹਾਂ, ਮਤਲਬ ਲੇਟ ਹੋ ਗਏ ਕੁਛ ਆਉਣ 'ਚ ਥੋੜ੍ਹਾ ਜਿਹਾ। ਤੇ ਇੱਥੇ ਗੇਟ ਤੇ ਹੀ ਪਹੁੰਚੇ, ਇੱਥੇ ਆ ਕੇ ਪਤਾ ਲੱਗਾ ਵੀ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਵਾਪਸ ਲੈ ਗਏ ਆ।
ਠੀਕ ਹੈ ਜੀ। ਹਾਂਜੀ।
ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਤਰੀਕ ਸੀ ਅੱਜ ਉਹਨਾਂ ਦੀ? ਤਰੀਕ ਸੀਗੀ?
ਹਾਂਜੀ, ਕੋਈ ਤਰੀਕ ਸੀਗੀ ਉਹਨਾਂ ਦੀ, ਅੱਜ ਪੇਸ਼ ਕਰਨਾ ਸੀ।
ਅੱਛਾ। ਠੀਕ ਹੈ। ਨਹੀਂ, ਹੁਣ ਜਿਹੜੀ ਅਹ, ਵਕੀਲ ਸਾਹਿਬਾਨ ਕਰ ਰਹੇ ਨੇ ਵੀ ਉਹਨਾਂ ਤੋਂ ਧੱਕੇ ਨਾਲ ਬਿਆਨ ਦਵਾਏ ਗਏ ਨੇ, ਕੀ ਹੈ ਮਾਮਲਾ?
ਇਹ ਵਕੀਲ ਸਾਹਿਬ ਨੂੰ ਪਤਾ ਜੀ, ਹੁਣ ਅਸੀਂ ਇਹਨਾਂ ਬਾਰੇ ਮਾਹਰ ਨਹੀਂ ਹੈਗੇ ਇਹਨਾਂ ਗੱਲਾਂ ਦੇ, ਸਾਨੂੰ ਪਤਾ ਨਹੀਂ, ਐਵੇਂ ਕੋਈ ਗਲਤ ਬੋਲ ਜੀਏ। ਅਸੀਂ ਆਏ ਵੀ ਹਜੇ ਹੁਣੇ ਸੀ, ਅਸੀਂ ਤਾਂ ਭੱਜ ਕੇ ਹੀ ਆ ਕੇ ਮਿਲੇ ਆ, ਬ- ਬੱਚਿਆਂ ਨੂੰ ਤਾਂ ਮਿਲਿਆ ਵੀ ਨਹੀਂ ਗਿਆ।
ਅੱਛਾ, ਅ, ਤੁਹਾਡੇ ਵੱਲੋਂ ਵਕੀਲ ਹਰਪਾਲ ਸਿੰਘ ਖਾਰਾ ਨੇ ਕੀਤਾ?
ਹਾਂਜੀ ਹਾਂਜੀ, ਇਹੀ ਆ ਸ਼ੁਰੂ ਤੋਂ।
ਅੱਛਾ, ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਜਿਹੜਾ ਮਤਲਬ ਇਨਸਾਫ ਹੋਣਾ ਚਾਹੀਦਾ, ਜਿਹੜੇ ਜਵਾਕ ਆ ਸਾਡੇ, ਜੇ ਉਹਨਾਂ ਦੀ ਬੇਲ ਮਤਲਬ ਚਲਾਨ ਦੇ ਵਿੱਚ ਜਾਂ ਕੋਈ ਕਮੀ ਹੈ ਜਾਂ ਕਿਸੇ ਤਰ੍ਹਾਂ ਦੀ ਹੈਗੀ, ਵਕੀਲ ਸਾਹਿਬ ਜਿਵੇਂ ਕਰ ਰਹੇ ਆ, ਅਸੀਂ ਠੀਕ ਸਮਝਦੇ ਹਾਂ ਬਸ।
ਹਾਂਜੀ। ਮੈਂ ਤੁਹਾਡਾ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਆ, ਮੈਂ ਹਰੀਕੇ ਤੋਂ ਆ। ਮੇਰਾ ਬੇਟਾ ਨਿਮਰਜੀਤ ਸਿੰਘ।
ਅੱਛਾ ਜੀ।
ਇਹਨਾਂ ਦਾ ਕੇਸ ਜਿਹੜਾ ਕੰਚਨ ਕੁਮਾਰੀ ਵਾਲਾ ਕੇਸ ਪਿਆ ਵਾ, ਚਲੋ ਉਹਦੇ ਬਾਰੇ ਕੁਝ ਪਤਾ ਨਹੀਂ ਆ, ਇਹ ਕੋਈ ਮੁਜਰਮ ਹੈਗੇ ਆ ਜਾਂ ਨਹੀਂ ਹੈਗੇ, ਉਹਦੇ ਬਾਰੇ ਅਜੇ ਚਲੋ ਆਪਾਂ ਕਹਿ ਨਹੀਂ ਸਕਦੇ ਕੁਝ।
ਹਾਂਜੀ। ਹਾਂਜੀ।
ਬਾਕੀ ਅਸੀਂ ਅੱਜ ਆਪਣੇ ਬੱਚਿਆਂ ਨੂੰ ਮਿਲਣ ਆਏ ਸਾਂ, ਖਾਰਾ ਸਾਹਿਬ ਨੂੰ ਹੀ ਫੋਨ ਕੀਤਾ।
ਹਾਂਜੀ।
ਸਾਡੇ ਬੱਚਿਆਂ ਨੂੰ ਵੀ ਪਤਾ ਵੀ ਖਾਰਾ ਸਾਹਿਬ ਨੇ ਵਕੀਲ ਨੇ ਉਹਨਾਂ ਦੇ।
ਅੱਛਾ ਜੀ।
ਮਤਲਬ ਕੱਲ ਤੱਕ ਪਤਾ ਸੀ, ਰਾਤ ਬਾਰਾਂ ਵਜੇ ਤੱਕ ਵੀ ਉਹਨਾਂ ਨੂੰ ਪਤਾ ਸੀ।
ਠੀਕ ਹੈ।
ਹਰ ਵਕਤ ਹੀ ਉਹਨਾਂ ਨੂੰ ਪਤਾ ਵੀ ਖਾਰਾ ਸਾਹਿਬ ਕੇਸ ਲੜ ਰਹੇ ਨੇ।
ਠੀਕ ਹੈ।
ਅਸੀਂ ਹੁਣ ਸਪੈਸ਼ਲ ਆਏ ਆ ਤੇ ਖਾਰਾ ਸਾਹਿਬ ਕੋਲ ਹੀ ਆਏ ਆ, ਇਸੇ ਕਰਕੇ ਆਏ ਜੇ ਵਕੀਲ ਨੇ ਤੇ ਫੇਰ ਹੀ ਇਹਨਾਂ ਕੋਲ ਆਏ ਆ ਅਸੀਂ।
ਅੱਛਾ ਜੀ। ਠੀਕ ਹੈ ਜੀ।
ਤੇ ਸਾਡੇ ਬੱਚਿਆਂ ਦੇ ਵਕੀਲ ਤਾਂ ਇਹੋ ਹੀ ਨੇ।
ਵੱਡਾ ਮੈਟਰ ਖੁੱਲ੍ਹ ਸਾਹਮਣੇ ਸਾਹਮਣੇ ਆਇਆ ਹੈ ਕਿ ਪੁਲਿਸ ਦੀ ਕੀ ਗੁੰਡਾਗਰਦੀ ਹੈ, ਪੁਲਿਸ ਕਿੱਥੋਂ ਤੱਕ ਡੀਪਲੀ ਜਾਂਦੀ ਹੈ। ਇਸ ਦੇ ਵਿੱਚ ਕੀ ਸੀ, ਇੱਕ ਚਲਾਨ ਪੇਸ਼ ਹੋਇਆ ਸੀ, ਉਸ ਦੇ ਉੱਪਰ ਲਿਖਿਆ ਹੋਇਆ ਸੀ ਕਿ ਚਲਾਨ ਅਧੂਰਾ ਹੈ, ਤਾਂ ਅਸੀਂ ਬੇਲ ਲਾਈ ਕਿ ਚਾਲ ਚਾਲ ਚਲਾਨ ਅਧੂਰਾ ਹੈ। ਸੁਪਰੀਮ ਕੋਰਟ ਨੇ ਇਸ ਪੁਆਇੰਟ ਤੇ ਬੇਲ ਕੀਤੀ ਹੋਈ ਸੀ, ਤਾਂ ਪੁਲਿਸ ਹਿੱਲ ਗਈ। ਇੱਥੋਂ ਅਦਾਲਤ ਨੇ ਡਿਸਮਿਸ ਕਰਤੀ, ਅਸੀਂ ਸੈਸ਼ਨ ਕੋਰਟ ਜਾਣ ਲੱਗੇ।
ਹਾਂਜੀ।
ਤਾਂ ਮੁਲਜ਼ਮਾਂ ਨੇ ਪਰਸੋਂ ਬੁਲਾ ਕੇ ਮੈਨੂੰ ਕਿਹਾ ਜੀ ਆਪਾਂ ਬੇਲ ਉੱਪਰ ਲਾਈ। ਅੱਜ ਜਿੱਥੇ ਕਿੱਥੇ ਤਾਂ ਜੇਲ੍ਹ ਚੋਂ ਪੁਲਿਸ ਲੈ ਕੇ ਆਉਂਦੀ, ਅੱਜ ਕੈਂਟ ਥਾਣੇ ਦਾ ਐਸਐਚਓ ਆਪ ਲੈ ਕੇ ਆਇਆ ਦੋਨਾਂ ਮੁਲਜ਼ਮਾਂ ਨੂੰ।
ਕਿਹੜੇ ਕੇਸ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਜਿਸ ਦੇ ਵਿੱਚ ਉਹ ਕੰਚਨ ਕੁਮਾਰੀ ਦਾ ਮਰਡਰ ਹੋਇਆ ਸੀ।
ਅੱਛਾ ਜੀ।
ਤਾਂ ਆ ਬਲਜਿੰਦਰ ਸਿੰਘ ਨੇ, ਭਾਈ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ, ਆ ਸੁਖਜਿੰਦਰ ਸਿੰਘ ਹੈ ਜਿਹੜਾ ਨਾਲ ਇੱਕ ਲੜਕਾ ਹੈ ਨਿਮਰਤਜੀਤ ਦੇ ਫਾਦਰ, ਤਾਂ ਇਹ ਮੇਰੇ ਕੋਲ ਨੇ। ਤਾਂ ਪੁਲਿਸ ਨੇ ਅੰਡਰ ਪ੍ਰੈਸ਼ਰ ਇਹ ਕਹਾਇਆ ਕਿ ਸਾਡਾ ਤਾਂ ਵਕੀਲ ਹੈ ਹੀ ਨਹੀਂ, ਬਿਆਨ ਦਵਾਤੇ ਕੋਰਟ ਦੇ ਵਿੱਚ, ਜਦ ਕਿ ਕਿਤੇ ਵੀ ਬਿਆਨ ਨਹੀਂ ਦਿੱਤੇ ਜਾਂਦੇ। ਕਾਰਨ ਕੀ ਹੈ ਕਿ ਅਗਰ ਮੈਂ ਇੱਕ ਸੌ ਸਤਾਹਠ ਦੋ ਦੀ ਬੇਲ ਲਾਉਣਾ ਤਾਂ ਉਸ ਦੇ ਵਿੱਚ ਜੇ ਬੇਲ ਹੁੰਦੀ ਤੇ ਇਹਨਾਂ ਦੀ ਇਨਕੁਆਰੀ ਖੁੱਲਦੀ ਕਿ ਚਲਾਨ ਕੰਪਲੀਟ ਕਿਉਂ ਨਹੀਂ?
ਠੀਕ ਹੈ ਜੀ।
ਪਰ ਮੈਂ ਸਦਕੇ ਜਾਊਂਗਾ ਇੱਥੋਂ ਦੇ ਅਫੀਸਰਾਂ ਦੇ, ਲੋਕਲ ਜਿਹੜੇ ਇੱਥੋਂ, ਚਾਹੇ ਐਸਐਸਪੀ ਹੈ ਚਾਹੇ ਕੋਈ ਹੈ, ਕਿ ਯਾਰ ਮੇਰੇ ਕੋਲ ਜਗਤਾਰ ਸਿੰਘ ਤਾਰੇ ਤੋਂ ਲੈ ਕੇ ਕੇਸ ਰਹੇ, ਕਿਸੇ ਵੀ ਅੱਜ ਤੱਕ ਨਿਹੰਗ ਸਿੰਘ ਜਾਂ ਕਿਸੇ ਜਥੇਦਾਰ ਨੇ ਸਰੈਂਡਰ ਨਹੀਂ ਸੀ ਕੀਤਾ ਪੁਲਿਸ ਦੇ ਕਹਿਣ ਤੇ।
ਠੀਕ ਹੈ।
ਅੱਜ ਫਸਟ ਟਾਈਮ ਹੋਇਆ ਹੈ ਕਿ ਪੁਲਿਸ ਅੰਦਰ ਜਾਂਦੀ ਹੈ, ਪੁਲਿਸ ਉਹਨਾਂ ਤੋਂ ਘਵਾਉਂਦੀ ਹੈ। ਉਹ ਫੇਰ ਬਾਹਰ ਜਾ ਕੇ ਕਹਿੰਦੇ ਨੇ, ਖਾਰਾ ਸਾਹਿਬ, ਅਸੀਂ ਰਾਤ ਨੂੰ ਸਲਾਹ ਕਰਕੇ ਫੇਰ ਤੁਹਾਡੇ ਕੋਲ ਆਵਾਂਗੇ। ਪਰ ਕੋਰਟ ਦੇ ਅੰਦਰ ਪੁਲਿਸ ਨੇ ਬਾ ਇੰਨੀ ਦਖਲਅੰਦਾਜ਼ੀ ਕੀਤੀ ਆ ਬਿਲਡਿੰਗ ਦੇ ਅੰਦਰ ਆ ਕੇ ਕਿ ਮੈਂ ਕਹਿੰਦਾ ਪੂਰਾ ਡਰਾਮਾ ਕੀਤਾ ਕਿ ਕਿਸ ਤਰੀਕੇ ਨਾਲ ਇਹ ਵਕੀਲ ਨਹੀਂ ਚਾਹੀਦਾ, ਕਿਉਂਕਿ ਉਹਨਾਂ ਨੂੰ ਬੰਦਾ ਉਹ ਚਾਹੀਦਾ ਹੈ ਕਿ ਜਿਹੜਾ ਪੁਲਿਸ ਦੇ ਇਸ਼ਾਰਿਆਂ ਤੇ ਨੱਚੇ।
ਅੱਛਾ।
ਜਦ ਕਿ ਉਹਨਾਂ ਦੀ ਫੈਮਿਲੀ ਮੇਰੇ ਕੋਲ ਖੜੀ ਹੈ। ਫੈਮਿਲੀ ਕਹਿੰਦੀ ਹੈ ਵਕੀਲ ਤੂੰ ਹੈ, ਪਰ ਪੁਲਿਸ ਨੇ ਅੱਜ ਕਿਹਾ ਕਿ ਇਹ ਵਕੀਲ ਨਹੀਂ।
ਠੀਕ ਹੈ।
ਬੜੀ ਸ਼ਰਮ ਵਾਲੀ ਗੱਲ ਹੈ ਇਸ ਐਸਐਚਓ ਲਈ।
ਤੇ ਤੁ- ਤੁਹਾਡੇ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਮੇਰਾ, ਉਹਨਾਂ ਦੇ ਪੇਰੈਂਟਸ ਮੇਰੇ ਕੋਲ ਖੜੇ ਨੇ। ਅਗਲਾ ਸਟੈਪ ਅਸੀਂ ਬੇਲ ਲਾਵਾਂਗੇ, ਜਿੱਥੇ ਮਰਜ਼ੀ ਭੱਜੇ ਫਿਰਨੇ, ਸਾਨੂੰ ਪਤਾ, ਚਾਹੇ ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਕਿ ਐਸਐਚਓ ਜਿਵੇਂ ਤੂੰ ਦਖਲਅੰਦਾਜ਼ੀ ਕਰਦਾ ਪਿਆ ਨਾ, ਇਹ ਐਸਐਸਪੀ ਨੂੰ ਵੀ ਮਾੜਾ ਜਿਹਾ ਸੁਣ ਲੈਣਾ ਚਾਹੀਦਾ ਹੈ ਕਿ ਤੁਹਾਡੀ ਫੋਰਸ ਇੱਥੋਂ ਥਾਣਿਆਂ ਤੋਂ ਲੈ ਕੇ ਜਾ ਕੇ ਲੈ ਕੇ ਆਉਂਦੀ ਹੁੰਦੀ ਹੈ ਜੇਲ੍ਹ ਦੇ ਵਿੱਚੋਂ।
ਹਾਂਜੀ। ਠੀਕ ਹੈ। ਠੀਕ
ਇਹ ਸਪੈਸ਼ਲ ਕੇਸ ਦੇ ਵਿੱਚ ਐਸਐਚਓ ਦੀ ਡਿਊਟੀ ਲੱਗੀ, ਉਸ ਦੀ ਡਿਊਟੀ ਲੱਗੀ ਜਿਹਦੇ ਉਲਟ ਅਸੀਂ ਬੇਲ ਲਾਉਣੀ।
ਠੀਕ ਹੈ ਜੀ।
ਸੋ ਸ਼ਰੇਆਮ ਧੱਕਾ ਹੈ। ਉਹਦੇ ਪੇਰੈਂਟਸ ਮੇਰੇ ਕੋਲ ਖੜੇ ਨੇ, ਪਰ ਬੇਲ ਅਸੀਂ ਅੱਗੇ ਲਾਵਾਂਗੇ, ਕਿਉਂਕਿ ਫਸਟ ਟਾਈਮ ਤੇ ਮੈਂ ਦੇਖਿਆ ਕਿ ਇੰਨੀ ਦਖਲਅੰਦਾਜ਼ੀ, ਸਟੇਟ ਦੀ ਦਖਲਅੰਦਾਜ਼ੀ ਅਦਾਲਤਾਂ ਦੇ ਵਿੱਚ ਇੰਨੀ ਹੋ ਜੂਗੀ।
ਠੀਕ ਹੈ। ਕਿ ਕਿਹੜੀ ਕੋਰਟ 'ਚ ਬੇਲ ਲਾਉਣੀ?